ਕੀ ਗੱਲ ਹੋਈ ਡੈਡੀ ਜੀ, ਆਵਾਜ਼ ਮਾਰੀ? ਮੈਨੂੰ ਬੜਾ ਰੌਲਾ ਪੈਣ ਡਿਆ ਸੀ।
ਤੈਨੂੰ ਨਹੀਂ ਪਤਾ ਕੀ ਕਰਦੀ ਫਿਰਦੀ ਆ ਤੂੰ? ਹੈਂ? ਇਹ ਕੌਣ ਲਿਖ ਕੇ ਤੂੰ ਖੱਤ ਲਿਖ ਕੇ ਭੇਜਦਾ ਤੈਨੂੰ ਇਹ?
ਵੀਰ ਜੀ, ਇਹ ਕੀ ਕਹਿਣ ਡਏ ਆ ਤੁਸੀਂ? ਮੈਨੂੰ ਨਹੀਂ ਕੁਛ ਵੀ ਸਮਝ ਲੱਗਣ ਡਿਆ।
ਚੰਗੀ ਸਾਡੀ ਪਾਲਣ ਪੋਸ਼ਣ ਦਾ ਤੂੰ ਮੁੱਲ ਪਾਇਆ ਈ, ਬਾਪੂ ਦੀ ਚਿੱਟੀ ਪੱਗ ਨੂੰ ਦਾਗ ਲਾਏਂਗੀ। ਕੌਣ ਵਾ ਇਹ? ਤੇਰੀਆਂ ਵੱਢਾਂ ਲੱਤਾਂ, ਕੌਣ ਲਿਖ ਕੇ ਭੇਜਦਾ? ਦੱਸ ਨਾ।
ਵੀਰ ਜੀ, ਨਾ ਮੈਂ ਪੜ੍ਹੀ ਆ, ਨਾ ਮੈਨੂੰ ਲਿਖਣਾ ਆਉਂਦਾ ਵਾ, ਤੇ ਮੈਂ ਦੱਸ ਕਿਹਨੂੰ ਖੱਤ ਲਿਖਣੇ ਆ? ਮੰਮੀ, ਤੁਸੀਂ ਵੀਰ ਨੂੰ ਸਮਝਾਓ, ਕਿੱਦਾਂ ਦੀਆਂ ਗੱਲਾਂ ਕਰਨ ਡਏ ਆ।
ਇਹ ਗੱਲ ਤੇ ਸੋਚਣ ਵਾਲੀ ਆ ਪੁੱਤ। ਅਸੀਂ ਐਵੇਂ ਉਹਦੇ ਤੇ ਇਲਜ਼ਾਮ ਲਾਈ ਜਾਂਦੇ ਆ। ਜਦੋਂ ਉਹ ਪੜ੍ਹੀ ਨਹੀਂ, ਲਿਖੀ ਨਹੀਂ, ਤੇ ਉਹਨੇ ਕਿੱਦਾਂ ਲੈਟਰ ਲਿਖ ਲੈਣਾ ਸੀਗਾ? ਅਸੀਂ ਐਵੇਂ ਉਹਦੇ ਤੇ ਉਂਗਲਾਂ ਚੁੱਕੀ ਜਾਣ ਡਏ ਆ। ਉਹਨੂੰ ਪੁੱਛ ਤੇ ਲਓ ਚੰਗੀ ਤਰ੍ਹਾਂ।
ਮਾਤਾ, ਪਤਾ ਕੀ ਆ, ਇਹਨੇ ਨਹੀਂ ਗੇ ਲਿਖੇ, ਉਹ ਲਿਖਣ ਵਾਲਾ ਤੇ ਪੜ੍ਹਿਆ ਨਾ ਜਿਹਨੇ ਇਹਨੂੰ ਭੇਜੇ ਆ। ਉਹ ਤਾਂ ਦੱਸੇ ਨਾ ਕਿਹੜਾ ਹੈਗਾ ਵਾ।
ਦੱਸੇ ਤੇ ਉਹ ਤਾਂ ਹੀ ਨਾ, ਜੇ ਉਹਨੂੰ ਕਾਹੇ ਦਾ ਪਤਾ ਹੋਏ। ਜਦੋਂ ਉਹਨੂੰ ਕਾਹੇ ਦਾ ਪਤਾ ਹੀ ਨਹੀਂਗਾ, ਖਰੇ ਕਿਹੜਾ ਮੇਰੀ ਧੀ ਦੇ ਹੱਥ ਧੋ ਕੇ ਤੇ ਮਗਰ ਪਿਆ ਵਾ, ਜਿਹੜਾ ਆ ਕੇ ਤੇ ਖੁਸ਼ੀਆਂ ਉਹਨੂੰ ਚੰਗੀਆਂ ਹੀ ਨਹੀਂ ਲੱਗਦੀਆਂ। ਮੇਰੀ ਗੱਲ ਭਾਵੇਂ ਤੈਨੂੰ ਕੌੜੀ ਲੱਗੇ, ਇਹ ਕੰਮ ਰਾਜ ਦਾ ਵੀ ਹੋ ਸਕਦਾ ਵਾ। ਕੀ ਪਤਾ ਇਹਨੂੰ ਬੁਰਿਆਂ ਬਣਾਉਣ ਦੀ ਮਾਰੀ ਨੇ ਉਹਦੇ ਨੀਗੇ ਇਹ ਕਾਰਨਾਮੇ।
ਮੈਨੂੰ ਤਾਂ ਜੀ ਕਰਦਾ ਮੈਂ ਇਹਨੂੰ ਉਹੀ ਮਾਰਦਾਂ ਜਾਂ ਆਪ ਮਰ ਜਾਂ। ਕੀ ਕਰਦੀ, ਸਾਡੇ ਘਰ ਦੀ ਬਦਨਾਮੀ ਕਰਾਉਣ ਡਈ ਆ ਇਹ। ਬੀਬੀ, ਪਤਾ ਗੱਲ ਕੁਛ ਨਾ ਕੁਛ ਤੇ ਹੈਗੀ ਆ ਨਾ, ਬਿਲਕੁਲ ਤੇ ਨਹੀਂ ਹੋ ਸਕੇ ਕਿ ਸਾਰਾ ਹੀ ਝੂਠ ਵਾ ਇਹ।
ਵੀਰ ਜੀ, ਤੁਸੀਂ ਮੇਰੀ ਗੱਲ ਤੇ ਯਕੀਨ ਕਰੋ, ਤੁਹਾਨੂੰ ਲੱਗਦਾ ਵਾ ਵੀ ਮੈਂ ਇਦਾਂ ਕਰ ਸਕਦੀ ਆ? ਮੈਨੂੰ ਤੁਹਾਡੀ ਤੇ ਡੈਡੀ ਦੀ ਇੱਜ਼ਤ ਪਿਆਰੀ ਆ, ਮੈਨੂੰ ਹੋਰ ਨਹੀਂ ਕੁਛ ਵੀ ਚਾਹੀਦਾ ਵੀ। ਤੁਸੀਂ ਮੇਰੇ ਤੇ ਕਿੱਡਾ ਵੱਡਾ ਇਲਜ਼ਾਮ ਲਾਤਾ ਵਾ।
ਵੇਖ ਹੁਣ ਆਂਢ ਗੁਆਂਢ ਵੇਖੂ ਤੇ ਕੀ ਆਖੂਗਾ? ਆਖਣਾ ਖਰੇ ਕਿਹੜੀ ਗੱਲੋਂ ਕੁੜੀ ਨੂੰ ਝਿੜਕਣ ਡਏ ਆ। ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਅੰਦਰ ਵਾੜ ਕੇ ਸਮਝਾਈਦਾ ਹੁੰਦਾ ਜੇ ਕੋਈ ਗੱਲ ਵੀ ਹੋਵੇ ਤੇ। ਤੂੰ ਤਾਂ ਸਿੱਧਾ ਹੀ ਡਹਿ ਪਿਆ ਰੌਲਾ ਪਾਉਣ।
ਉਹ ਮਾਤਾ, ਆਪਾਂ ਨੂੰ ਬੱਚੇ ਆਪਣੇ ਚੰਗੇ ਲੱਗਦੇ ਨੇ, ਠੀਕ ਹੈ? ਬਾਹਰ ਤੇ ਪਹਿਲੋਂ ਹੀ ਰੌਲਾ ਪਿਆ ਹੁੰਦਾ ਵਾ, ਸਾਨੂੰ ਨਹੀਂ ਕੋਈ ਦੱਸਦਾ। ਇਹ ਤੇ ਸਾਨੂੰ ਕਲੀਅਰ ਕਰਨਾ ਪਊਗਾ ਹੁਣ ਸਾਰਾ ਕੁਝ।
ਡੈਡੀ ਜੀ, ਤੁਸੀਂ ਕਿਉਂ ਨਹੀਂ ਬੋਲਦੇ ਵੀ? ਤੁਸੀਂ ਵੀਰ ਨੂੰ ਸਮਝਾਓ, ਮੈਂ ਇਦਾਂ ਦਾ ਕੰਮ ਕਰ ਸਕਦੀ? ਤੁਹਾਨੂੰ ਮੇਰੇ ਤੇ ਮਾਸਾ ਯਕੀਨ ਨਹੀਂ ਹੈਗਾ ਵੀ।
ਅਜੇ ਵੇਖ ਲਾ ਬਾਪੂ ਜੀ, ਅਜੇ ਵੀ ਆਪਣੀ ਗਲਤੀ ਨਹੀਂ ਮੰਨਦੀ ਕਵਲ। ਸਾਰਾ ਸਬੂਤ ਮੇਰੇ ਹੱਥ 'ਚ ਪਿਆ ਵਾ। ਜਾਂ ਕੋਈ ਮੈਂ ਬਾਹਰੋਂ ਕੋਈ ਗੱਲ ਸੁਣੀ ਹੋਵੇ ਨਾ, ਵੱਖਰੀ ਗੱਲ ਆ।
ਲੈ, ਹੋ ਗਿਆ ਈ ਵੀਰ ਇਹਨਾਂ ਦਾ ਦਿਵਾਲੇ। ਇਹਨਾਂ ਅੱਤ ਵੀ ਬੜੀ ਚੁੱਕੀ ਸੀ ਮਾਵਾਂ ਧੀਆਂ ਨੇ। ਮੈਂ ਵੀ ਜਾਨੀ ਆ ਨਾ, ਬਲਦੀ ਤੇ ਤੇਲ ਪਾ ਕੇ ਆਉਣੀ ਆ, ਫੇਰ ਮਚਾਉਣੀ ਆ ਤੇ ਫੇਰ ਪਤਾ ਲੱਗਣਾ ਇਹਨਾਂ ਨੂੰ।
ਦੱਸਦੀ ਆ ਕਿ ਨਹੀਂ ਮਰਾਉਣਾ ਤੇਰੀ ਧੌਣ?
ਉਹ ਮੇਜਰ, ਥੋੜਾ ਜਿਹਾ ਨਾ ਅਕਲ ਨੂੰ ਹੱਥ ਮਾਰ। ਕੁੜੀ ਤੇਰੇ ਵਾਂਗੂ ਜਵਾਨ ਆ। ਆ ਤੂੰ ਗੱਲਾਂ ਕਰਦਾ ਚੰਗਾ ਲੱਗਦਾ ਉਹਨੂੰ? ਕੀ ਉਹਨੂੰ ਮਾਰ ਕੇ ਕੀ ਕਰੇਗਾ ਉਹਨੂੰ ਓਏ?
ਓਏ ਬਾਪੂ, ਕੀ ਕਰ ਪਿੱਛੇ ਦੱਸਦੀ ਕਿਉਂ ਨਹੀਂ ਫਿਰ? ਦੱਸੇ ਸਹੀ ਕੀ ਗੱਲ ਹੈਗੀ ਆ।
ਪੁੱਤ, ਹੱਥੀਂ ਪੈਂਦਿਆਂ ਚੰਗੇ ਲੱਗੀਦਾ ਵਾ? ਤੇਰੇ ਤੋਂ ਤਾਂ ਉਹ ਜਵਾਨ ਹੋਈ ਆ ਤੇ ਤੂੰ ਭੱਜ ਭੱਜ ਕੇ ਪੈਣ ਡਿਆ ਵਾ। ਹੌਸਲੇ ਨਾਲ ਗੱਲ ਕਰ ਲਾ ਹਾਂ ਜਿਹੜੀ ਕਰਨੀ ਆ।
ਤੇ ਮਾਤਾ, ਤੂੰ ਹੀ ਪੁੱਛ ਲਾ ਉਹਨੂੰ ਕੀ ਗੱਲ ਹੈਗੀ, ਜੇ ਮੈਨੂੰ ਨਹੀਂ ਦੱਸਣਾ ਤੈਨੂੰ ਦੱਸ ਦੇ।
ਉਹ ਜਿਹੜੀ ਕੋਈ ਗੱਲ ਵਾ ਉੱਥੇ ਅੰਦਰ ਬਹਿ ਕੇ ਤੇ ਅੰਦਰ ਕਰ ਲੋ, ਕਿਉਂ ਲੈ ਡਿਆ ਲੋ?
ਅਸੀਂ ਹੋਰ ਗੱਲਾਂ ਕਰਨ ਡਏ ਆ, ਉਹਦੇ ਵਿਆਹ ਚ ਆਉਣ ਡਏ ਤੇ ਹੋਰ ਹੀ ਲੈ ਕੇ ਤੇ ਬਹਿ ਗਿਆ ਝਾਂਜਰ ਰੌਲਾ ਹੀ।
ਉਹ ਮੈਨੂੰ ਆਏ ਨੂੰ ਤੇ 4 ਦਿਨ ਨਹੀਂ ਅਜੇ ਹੋਏ, 4 ਦਿਨ ਨਹੀਂ ਹੋਏ ਤੇ ਆ ਆਉਂਦਿਆਂ ਰੌਲਾ ਪਾ ਲਿਆ ਜੇ। ਮੈਂ ਵੀ ਤੇ ਕਹਿੰਦਾ ਵਿਆਹ ਕਰ ਦਈਏ ਇਹਦਾ।
ਹਾਏ ਹਾਏ ਜਸ਼ਨ ਦੇ ਡੈਡੀ, ਇੰਨਾ ਰੌਲਾ, ਮੈਂ ਬਾਹਰ ਸਭ ਕੁਝ ਸੁਣ ਡਈ ਆ। ਮੈਨੂੰ ਸਮਝ ਆ ਗਈ ਆ ਕਿ ਤੁਸੀਂ ਕੀ ਗੱਲਾਂ ਕਰਨ ਡੇ। ਗਲੀ ਗੁਆਂਢ ਦਾ ਪਤਾ ਲੱਗਦਾ ਵੀ ਇਹਨਾਂ ਦੇ ਘਰ ਕਾਹਦਾ ਰੌਲਾ ਪੈਣ ਡਿਆ। ਜੇ ਕੋਈ ਗੱਲ ਹੋ ਤੇ ਬਹਿ ਕੇ ਸਮਝ ਲਾ ਲਓ, ਸਾਨੂੰ ਕੀ ਹੋ ਗਿਆ ਵਾ ਤੁਹਾਨੂੰ?
ਉਹ ਗੱਲ ਤਾਂ ਹੁਣ ਜਿਹੜੀ ਹੈਗੀ ਆ ਕਿ ਤੂੰ ਤੁਹਾਡਾ ਵੀ ਕੋਈ ਮਾੜਾ ਮੋਟਾ ਬਣਦਾ ਕਿ ਨਹੀਂ ਜ਼ਿੰਮੇਵਾਰੀ, ਤੁਹਾਡੀ ਜ਼ਿੰਮੇਵਾਰੀ ਬਣਦੀ ਵੀ ਇਹਦਾ ਤੇ ਕੁੜੀ ਦਾ ਖਿਆਲ ਰੱਖੀਏ।
ਤਾਂ ਸਹੀ ਖਿਆਲ ਹੀ ਰੱਖਣ ਡੇ, ਹੋਰ ਕੀ ਕਰਨ ਡੇ ਆ? ਤੁਸੀਂ ਤਾਂ ਐਵੇਂ ਰੌਲਾ ਪਾਈ ਜਾਣ ਡੇ ਜੇ।
ਐਵੇਂ ਰੌਲਾ ਪਾਉਂਦੇ ਆ?
ਤੁਹਾਡੇ ਲਾਗੇ ਖਲੋਤੀ ਆ, ਪੁੱਛ ਲਓ ਉਹਨੂੰ।
ਉਹ ਪੁੱਛਣ ਡਏ ਉਹਨੂੰ, ਪੁੱਛਣ ਤੇ ਡਏ ਆ।
ਜੇ ਕੋਈ ਗੱਲ ਹੋਵੇ ਭਾਬੀ ਜੀ ਤੇ ਫੇਰ ਹੀ ਮੈਂ ਦੱਸਾਂ ਨਾ। ਮੈਨੂੰ ਤੇ ਤੁਸੀਂ ਕਦੀ ਦੁਕਾਨ ਤੇ ਨਹੀਂ ਘੱਲਿਆ ਸੌਦਾ ਲੈਣ, ਨਾ ਕਦੀ ਮੈਨੂੰ ਕਿਸੇ ਨੇ ਦਵਾਈ ਲਿਆ ਕੇ ਦਿੱਤੀ ਆ। ਜੇ ਮਾੜੀ ਚੰਗੀ ਮੰਮੀ ਗੋਲੀ ਦੇ ਦਿੰਦੀ ਤੇ ਮੈਂ ਖਾ ਲੈਂਦੀ ਆ। ਐਡਾ ਵੱਡਾ ਕੰਮ ਮੈਂ ਕਿੱਦਾਂ ਕਰਨਾ ਸੀ?
ਕੰਮ ਦਾ ਤੇ ਮੈਨੂੰ ਪਤਾ ਨਹੀਂਗਾ, ਪਰ ਜ਼ਬਾਨ ਇੱਥੇ ਬੰਦ ਕਰ ਲਾ, ਨਹੀਂ ਤੇ ਮੈਂ ਵੱਢ ਕੇ ਹੱਥ 'ਚ ਫੜਾ ਦੇਣੀ ਆ। ਤੇ ਮਾਤਾ ਤੂੰ ਹੀ ਸੁਣ ਮੇਰੀ ਗੱਲ, ਆਂਦੀ ਜੀ ਰਾਜ ਨੇ ਕੀਤਾ ਵਾ, ਤੂੰ ਮੈਨੂੰ ਵੇਖਿਆ ਸੀ? ਇਹ ਤੁਹਾਡੀ ਗੱਲ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਤੁਸੀਂ ਉਹਦੇ ਆਇਆ ਆਹ ਕੁਝ ਮੇਰੇ ਨਾਲ ਕਰਨ ਡਏ ਜੇ ਵੀ ਰਾਜ ਨੇ ਕੀਤਾ, ਮੈਨੂੰ ਕੀ ਲੋੜ ਹੀ ਉਹਦੇ ਨਾਲ ਕਰਨ ਦੀ ਇਹ ਕੰਮ? ਤੇ ਨਾਲੇ ਜਸ਼ਨ ਦੇ ਪਾਪਾ, ਤੁਹਾਨੂੰ ਪਤਾ ਮੇਰੀ ਲਿਖਾਈ ਹੈਗੀ ਆ, ਮੇਰੀ ਲਿਖਾਈ ਤਾਂ ਤੁਹਾਨੂੰ ਪਤਾ ਰਹਿੰਦਾ ਵੀ ਇਹਦੀ ਲਿਖਾਈ ਕਿੱਦਾਂ ਦੀ ਆ। ਉਹ ਮੇਰੀ ਥੋੜੀ ਹੀ ਲਿਖਾਈ ਤੇ ਮਾਤਾ ਨੇ ਮੇਰੇ ਤੇ ਸ਼ੱਕ ਕਰੀ ਜਾਣ ਡਈ ਆ।
ਭਾਬੀ ਜੀ, ਮੈਨੂੰ ਨਹੀਂ ਪਤਾ ਤੁਸੀਂ ਇਹ ਕੰਮ ਕੀਤਾ ਕਿ ਨਹੀਂ ਕੀਤਾ, ਪਰ ਆਹ ਵੇਖੋ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਜੋ ਵੀ ਸੱਚ ਵਾ ਨਾ ਵੀਰ ਸਾਹਮਣੇ ਤੇ ਡੈਡੀ ਜੀ ਸਾਹਮਣੇ ਦੱਸ ਦੋ। ਕਿਉਂ ਮੈਨੂੰ ਜੀਂਦੇ ਜੀ ਮਾਰਨ ਲੱਗੇ ਆ? ਇਹਨਾਂ ਦੇ ਵੀ ਦਿਲ ਤੇ ਕੀ ਬੀਤੂਗੀ ਵੀ ਸਾਡੀ ਭੈਣ ਆਹ ਕੁਛ ਕਰਦੀ ਫਿਰਦੀ ਆ। ਵੀਰ ਜੀ, ਯਕੀਨ ਕਰੋ ਮੇਰੇ ਤੇ, ਮੈਂ ਇਹੋ ਜਿਹਾ ਕੰਮ ਕੋਈ ਨਹੀਂ ਕੀਤਾ ਵੀ। ਇੱਕ ਵਾਰੀ ਮੇਰੇ ਤੇ ਵਿਸ਼ਵਾਸ ਕਰਕੇ ਤੇ ਵੇਖੋ ਵੀ।
ਲੈ ਇਹ ਤੇ ਰੋ ਧੋ ਕੇ ਨਾ ਤੇ ਗੱਲ ਨੂੰ ਠੰਡੀ ਪਾਈ ਜਾਂਦੀ ਆ। ਠੰਡੀ ਤੇ ਮੈਂ ਵੀ ਨਹੀਂ ਹੋਣ ਦਿੰਦੀ, ਮੈਂ ਵੀ ਬਲਦੀ ਦਾ ਤੇਲ ਪਾਈ ਹੀ ਜਾਣਾ ਵਾ। ਜੇ ਸੱਚੀ ਹੋਣ ਲੱਗੂਗੀ ਨਾ ਤੇ ਇਹਨੂੰ ਵਲ ਫਰੇਬ ਆਉਂਦੇ ਨਾ, ਇਹ ਤੋਂ ਮੈਂ ਚਾਰ ਰੱਤੀਆਂ ਵੱਧ ਵਲ ਫਰੇਬ ਜਾਣਦੀ ਆ। ਹੁਣ ਨਾ ਰੋ ਰੋ ਕੇ ਕਿੱਦਾਂ ਸੱਚੀ ਹੋਣ ਡਈ ਆ। ਆਂਦੀ ਮੈਨੂੰ ਪੜ੍ਹਨਾ ਨਹੀਂ ਆਉਂਦਾ। ਜਿਹਨੇ ਅਗਲੇ ਨੇ ਭੇਜੀ ਉਹਨੂੰ ਤੇ ਪੜ੍ਹਨਾ ਆਉਂਦਾ ਤੇ ਨਹੀਂਗਾ।
ਚੱਲ ਮੰਨਿਆ ਭਾਬੀ ਜੀ, ਮੈਂ ਤੁਹਾਡੀ ਗੱਲ ਮੰਨ ਲੈਨੀ ਆ ਵੀ ਅਗਲੇ ਨੇ ਭੇਜੇ ਆ, ਤੇ ਮੈਨੂੰ ਕਿਹੜੇ ਪੜ੍ਹਨੇ ਆਉਂਦੇ ਆ, ਮੈਂ ਕਿਹਦੇ ਕੋਲ ਪੜ੍ਹਾ ਲੈਣੇ ਸੀ?
ਬਥੇਰੀਆਂ ਬਾਹਰ ਸਹੇਲੀਆਂ ਬਣਾਈਆਂ ਵਾ, ਉਹਨਾਂ ਵੱਲ ਤੁਰ ਪੈਣੀ ਆ, ਕਦੀ ਮੈਂ ਸਬਜ਼ੀ ਦੇਵਾਂ, ਕਦੀ ਭਾਬੀ ਮੈਂ ਸਬਜ਼ੀ ਲੈਵਾਂ। ਮੈਨੂੰ ਕੀ ਪਤਾ ਤੂੰ ਕੀ ਕਰਦੀ ਫਿਰਦੀ ਆ ਬਾਹਰ। ਜਿਨ੍ਹਾਂ ਨੇ ਇਹੋ ਜਿਹੇ ਕੰਮ ਕਰਨੇ ਆ ਨਾ, ਉਹ ਬਥੇਰੀਆਂ ਚਲਾਕਾਂ ਹੁੰਦੀਆਂ ਵਾ। ਤੂੰ ਸਾਡੇ ਸਾਹਮਣੇ ਭੋਲੀ ਆ, ਤੂੰ ਤੇ ਗੋਲੀ ਆ, ਤੂੰ ਤੇ ਵੀਹਾਂ ਨੂੰ ਚਾਰ ਕੇ ਆਉਣੀ ਆ, ਤੂੰ ਸਾਡੇ ਸਾਹਮਣੇ ਭੋਲੀ ਬਣਦੀ ਰਹਿਨੀ ਆ ਚੱਤੋ ਘੜੀਆਂ।
ਕਵਲ ਪੁੱਤ, ਜੇ ਕੋਈ ਗੱਲ ਹੈਗੀ ਆ ਨਾ ਤੇ ਸੱਚ ਸੱਚ ਦੱਸ ਦੇ।
ਮੰਮੀ, ਤੁਸੀਂ ਤੇ ਯਕੀਨ ਕਰੋ ਮੇਰੇ ਤੇ, ਜੇ ਤੁਹਾਨੂੰ ਨਹੀਂ ਨਾ ਯਕੀਨ ਆਉਂਦਾ ਤੇ ਮੈਂ ਤੁਹਾਡੀ ਸਹੁੰ ਖਾ ਲੈਨੀ ਆ।
ਸਹੁੰ ਦੀ ਕਿਹੜੀ ਗੱਲ ਵਾ? ਸਹੁੰ ਤੇ ਝੂਠੀਆਂ ਜਿੰਨੀ ਮਰਜ਼ੀ ਖਾ ਲਓ, ਲੈ ਮੈਂ ਵੀ ਖਾ ਲੈਣੀ ਆ। ਉੱਤੇ ਕਿਹੜਾ ਲਿਖਿਆ ਵਾ ਵੀ ਸੱਚ ਵਾ ਤੇ ਕੋਈ ਝੂਠ ਵਾ?
ਰਾਜ, ਐਵੇਂ ਨਹੀਂ ਸਹੁੰਆਂ ਖਾਧੀਆਂ ਜਾਂਦੀਆਂ, ਸਹੁੰ ਨਹੀਂ ਚੰਗੀ ਹੁੰਦੀ। ਸਿਆਣਿਆਂ ਐਵੇਂ ਨਹੀਂ ਆਖਿਆ ਕਿ ਸੱਚੀ ਵੀ ਸਹੁੰ ਮਾੜੀ ਤੇ ਝੂਠੀ ਵੀ ਮਾੜੀ।
ਜਸ਼ਨ ਦੇ ਡੈਡੀ, ਇਹਨਾਂ ਮੇਰੇ ਤੇ ਦਿੱਤਾ ਇਲਜ਼ਾਮ ਲਾ, ਤੁਸੀਂ ਸਾਰੇ ਘਰ ਦੀ ਕਰੋ ਫੋਲਾ ਫਲਾਈ। ਹਵੇਲੀਓਂ ਤੇ ਕਹਿੰਦੇ ਨਾ ਉੱਡ ਕੇ ਆ ਗਿਆ, ਤੇ ਅੱਜ ਕੱਲ ਤੁਹਾਨੂੰ ਪਤਾ ਵਾ ਕਿੰਨੇ ਮੁੰਡੇ ਕੁੜੀਆਂ ਉਧਰ ਉਧਰ ਗਿਫਟ ਦਿੰਦੇ ਆ, ਉਹ ਨਾ ਕੋ ਤੁਹਾਡੇ ਹੱਥ ਤੇ ਲੱਗੂਗਾ ਹੀ ਨਾ।
ਉਹ ਮੈਨੂੰ ਹੋਰ ਸਬੂਤਾਂ ਦੀ ਲੋੜ ਨਹੀਂ ਹੈਗੀ, ਮੇਰਾ ਇਹਦੇ ਨਾਲ ਹੀ ਬੜਾ ਸਿਰ ਨੀਵਾਂ ਹੋ ਗਿਆ ਵਾ, ਮੈਨੂੰ ਨਹੀਂ ਹੋਰ ਕੁਝ ਚਾਹੀਦਾ।
ਫੇਰ ਇਹਦੀ ਮਾਂ ਦੀਆਂ ਅੱਖਾਂ ਕਿੱਦਾਂ ਖੁੱਲਣਗੀਆਂ? ਚੱਲ ਹਾਂ ਮਾਤਾ ਉੱਠ ਤੇ ਕਰ ਮੇਰੇ ਨਾਲ ਘਰ ਦੀ ਫੋਲਾ ਫਲਾਈ, ਕੋਈ ਨਾ ਕੋਈ ਤੇ ਤੇਰੇ ਹੱਥ ਚੀਜ਼ ਲੱਗੂਗੀ ਨਾ। ਇਹਨੂੰ ਤੁਸੀਂ ਧੀ ਸਮਝਿਆ ਤੇ ਮੈਨੂੰ ਤੁਸੀਂ ਬਗਾਨੀ ਸਮਝਣੇ ਨਾ, ਕਿੱਡੀ ਕਿ ਦੁੱਧ ਨਾਲ ਧੋਤੀ ਆ।
ਤੂੰ ਮੈਨੂੰ ਮੇਰੀ ਨਜ਼ਰ ਨਹੀਂ ਦੇਣੀ ਚਾਹੀਦੀ। ਚੱਲ ਤੂੰ ਬਾਹਰ, ਕਿੱਥੇ ਚੜ ਕੇ ਖਲੋਤੀ ਹੈਗੀ ਆ। ਬਾਪੂ, ਮੇਰੀ ਗੱਲ ਸੁਣ ਲਓ ਹੁਣ, ਇਹਦਾ ਕੋਈ ਮਾੜਾ ਚੰਗਾ ਵੇਖ ਕੇ ਨਾ ਇਹਦਾ ਵਿਆਹ ਕਰ ਦਈਏ। ਇਹ ਨਾ ਵੇਖ ਵੀ ਉਹ ਮੇਰਾ ਦੋਸਤ ਹੀ, ਉਹ ਆਊਗਾ। ਜੇ ਕਿਤੇ ਕੱਲ ਬਾਹਰ ਆ ਕੇ ਦੋਸਤ ਸੁਣਦਾ ਹੋਵੇ ਆ ਗੱਲਾਂ ਤੇ ਕੀ ਸਾਨੂੰ ਕਹੂਗਾ? ਸਾਡੀ ਤਾਂ ਅੱਗੇ ਤੋਏ ਤੋਏ ਹੋ ਗਈ ਆ।
ਤੋਏ ਤੋਏ ਕਰਾਈ ਤੇ ਹੋਈ ਆ। ਇਹੋ ਜਿਹੇ ਦੋਸਤ ਰਿਸ਼ਤਾ ਕਰਾਉਂਦੇ ਕਰਾਉਂਦੇ ਡੈਡੀ ਤੁਸੀਂ ਤੇ ਦੋਸਤ ਤੋਂ ਵੀ ਜਾਣਾ ਸੀ, ਆਖਣਾ ਸੀ ਇਹੋ ਜਿਹਾ ਰਿਸ਼ਤਾ ਕਾਹਨੂੰ ਕਰਨਾ, ਇਹਨਾਂ ਦੁਸ਼ਮਣ ਚੰਗਾ ਸੀ ਜਿਹੜੀ ਆਪਣੀ ਧੀ ਦਾ ਇਹੋ ਜਿਹੇ ਦਾ ਰਿਸ਼ਤਾ ਕਰਾਉਣ ਡਿਆ ਸੀ।
ਨੀ ਰਾਜ, ਜ਼ੁਬਾਨ ਨੂੰ ਨਾ ਥੋੜੀ ਅੰਦਰ ਰੱਖਿਆ ਕਰ। ਰਤੀ ਇੱਕ ਗੱਲ ਹੁੰਦੀ ਤੇ ਤੂੰ ਐਡੀ ਕਰਕੇ ਤੇ ਬਣਾ ਦਿੰਨੀ ਆ। ਕੀ ਤੋਏ ਤੋਏ ਹੋ ਗਈ ਆ? ਇਹ ਗੱਲਾਂ ਤੈਨੂੰ ਲੱਗਦਾ ਵੀ ਸੱਚੀਆਂ ਵਾ? ਐਵੇਂ ਮਾਸਾ ਕੁ ਗੱਲ ਹੁੰਦੀ ਆ ਤੇ ਤੂੰ ਹਵਾ ਹੀ ਬਣਾ ਦਿੰਨੀ ਆ।
ਮਾਤਾ ਮੇਰੀ ਸੁਣ ਲੈ ਗੱਲ, ਜਦੋਂ ਮੈਂ ਬੋਲਦੀ ਆ ਨਾ ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ, ਪਰ ਮੈਂ ਸੱਚੀ ਆ। ਜਿੰਨਾ ਕਸੂਰ ਈ ਉਹ ਕਵਲ ਦਾ ਵਾ, ਤੇ ਤੁਸੀਂ ਕੱਢਦੇ ਉਹਦੇ ਵਿੱਚ ਹੈ ਨਹੀਂ, ਤੁਸੀਂ ਕਿਸੇ ਦਿਨ ਨੂੰ ਤੰਗ ਹੋਣਾ ਜੇ। ਆ ਸੁਣ ਲਓ ਜਸ਼ਨ ਦੇ ਡੈਡੀ ਤੁਹਾਡੇ ਸਾਹਮਣੇ ਕੀ ਕਰੀ ਜਾਣ ਡਈ ਏ।
ਨਹੀਂ ਤੇ ਉਹ ਹੀ ਕਵਲ ਦਾ ਹੀ ਕਸੂਰ ਵਾ, ਹੋਰ ਨਹੀਂ ਕਿਸੇ ਦਾ ਵੀ। ਇਹ ਕੀ ਪਤਾ ਮੁੜ ਕੇ ਕਿਹਦਾ ਨਿਕਲਣਾ ਤੇ ਕਿਹਦਾ ਨਹੀਂ ਨਿਕਲਣਾ। ਫੇਰ ਤੈਨੂੰ ਪੱਕਾ ਪਤਾ ਵੀ ਉਹਦਾ ਹੀ ਆ, ਸੱਚ ਵਾ।
ਤੇ ਉਹਨੂੰ ਨਹੀਂ ਤੇ ਜਿਹੜਾ ਲੱਭ ਕੇ ਲਿਆ ਉਹ ਤੇ ਦਿਲ ਵਗੇ ਸਭ ਕੁਝ ਵਗਿਆ ਉਹਨੂੰ, ਉਹ ਨਿਆਣਾ ਉਹਨੂੰ ਨਹੀਂ ਪਤਾ ਲੱਗਣ ਡਿਆ।
ਮੈਂ ਤਾਂ ਆਖਿਆ ਮੁੰਡਾ 4 ਦਿਨ ਆਇਆ ਕਿਤੇ, 4 ਦਿਨ ਸੁੱਖ ਦੀ ਕੱਲ ਨੂੰ, ਤੇ ਅਸੀਂ ਤੇ ਅੱਗੇ ਨਾਲੋਂ ਵੀ ਔਖੇ ਹੋ ਗਏ। ਆ ਕੁੜੀ ਨੇ ਹੋਰ ਹੀ ਪੌੜਾ ਪਾ ਕੇ ਰੱਖਤਾ ਵਿੱਚ।
ਕੁੜੀ ਦਾ ਤੁਹਾਨੂੰ ਪਤਾ ਵਾ ਵੀ ਕੁੜੀ ਨੇ ਪਵਾੜਾ ਪਾਇਆ ਕਿ ਕਿੰਨੇ ਪਾਇਆ ਵਾ? ਐਵੇਂ ਤੁਸੀਂ ਵੀ ਚੁੱਕਿਆ ਚੁਕਾਇਆ ਕੁੜੀ ਦੁਆਲੇ ਹੀ ਹੋ ਗਏ ਓ। ਕੁੜੀ ਇਹੋ ਜਿਹੀਆਂ ਗੱਲਾਂ ਕਰ ਸਕਦੀ ਆ?
ਅੱਗੇ ਤੇ ਮੈਂ ਲਾ ਦੇਣੇ ਸੀ ਬਾਪੂ ਪੈਸੇ, ਖੁੱਲੇ ਲਾਉਂਦਾ ਜਿੰਨੇ ਮਰਜ਼ੀ। ਹੁਣ ਨਹੀਂ ਮੈਂ ਰੁਪਈਆ ਵੀ ਲਾਉਣਾ। ਤੇ ਇਹਨੂੰ ਲੱਭ ਕੇ ਮਾੜਾ ਚੰਗਾ ਤੇ ਇਹਦਾ ਰਿਸ਼ਤਾ ਕਰਕੇ ਤੇ ਘਰੋਂ ਤੋਰੋ। ਉਹ ਨਾ ਕਿਤੇ ਭੱਜ ਗਈ ਤੇ ਮੁੜ ਕੇ ਹੋਰ ਸਾਡੇ ਭਾ ਦਾ ਸਿਆਪਾ ਪਾ ਲਿਓ। ਅੱਗੇ ਬੜਾ ਸਾਡੀ ਬੇਇੱਜ਼ਤੀ ਹੋਣੀ ਓ।
ਵੀ ਇਹੋ ਜਿਹੀਆਂ ਗੱਲਾਂ ਨਹੀਂ ਮੂੰਹੋਂ ਕੱਢੀ ਦੀਆਂ ਹੁੰਦੀਆਂ। ਤੇਰੇ ਮੂੰਹੋਂ ਸੱਜਦੀਆਂ ਇਹ ਗੱਲਾਂ ਜਿੱਦਾਂ ਦੀਆਂ ਤੂੰ ਕਰਨ ਡਿਆ ਵਾ? ਭੱਜ ਗਈ, ਭੱਜ ਗਈ, ਇਹ ਕੀ ਗੱਲ ਹੁੰਦੀ ਭੱਜ ਗਈ?
ਉਹ ਮਾਤਾ, ਤੈਨੂੰ ਮੈਂ ਗੱਲ ਦੱਸਣਿਆ ਸੀ ਤੇ ਲੋਕਾਂ ਦੀਆਂ ਗੱਲਾਂ ਕਰਦੇ, ਆਪਣੇ ਤੇ ਆ ਗਈਆਂ ਵਾ। ਤੂੰ ਸਮਝਦੀ ਨਹੀਂ ਹੈਗੀ ਤੂੰ।
ਜੋ ਆਖੀ ਜਾਂਦੀ ਰਾਜ, ਉਹ ਮੰਨੀ ਜਾਂਦੇ, ਉਹ ਮੰਨੀ ਜਾਂਦੇ ਆ। ਨਾ ਗੱਲ ਦਾ ਕੋਈ।
ਨਹੀਂ ਮੈਂ ਉਹਨੂੰ ਮੈਂ ਕੀ ਦੱਸੀ ਜਾਨੀ ਆ, ਉਹ ਸਭ ਕੁਝ ਉਹਦੇ ਹੱਥ 'ਚ ਤੁਰਿਆ ਫਿਰਨ ਡਿਆ ਸਬੂਤ ਅਜੇ। ਮੈਂ ਉਹਨੂੰ ਕੀ ਦੱਸਿਆ, ਜਾਂ ਮੈਂ ਕੋਈ ਅੰਦਰ ਖੜਿਆ ਵਾ ਜਾਂ ਮੈਂ ਬਾਹਰ ਗਈ ਹਵੇਲੀ 'ਚ, ਹਵੇਲੀਓਂ ਵੀ ਉਹ ਆਪੇ ਆਏ ਨਾ, ਤੁਹਾਡੇ ਲਾਗੇ ਵੀ ਆਪੇ ਬੈਠੇ ਆ। ਮੈਂ ਤੇ ਬਾਹਰੋਂ ਕੱਪੜੇ ਧੋਂਦੀ ਤੁਹਾਡੀਆਂ ਗੱਲਾਂ ਸੁਣ ਕੇ ਆਈ ਆ, ਇੰਨਾ ਰੌਲਾ ਕਾਹਦਾ ਪੈਣ ਡਿਆ ਵਾ?
ਮੇਜਰਾ ਜਿਹੜੀ ਤੂੰ ਆਨਾ ਨਾ ਵਿਆਹ ਵਾਲੀ ਗੱਲ, ਮੈਂ ਤੇ ਆਨੀ ਵੀ ਕਰੋ ਤੇ ਕੁੜੀ ਆਪਣੇ ਘਰ ਜਾਵੇ ਤੇ ਇਹਦੇ ਤੋਂ ਉਹਦਾ ਖਹਿੜਾ ਛੁੱਟੇ। ਸਾਰੀ ਦਿਹਾੜੀ ਉਹ ਤੇਰੇ ਸਾਹਮਣੇ ਡਈ ਰਹਿੰਦੀ ਆ, ਕੁੱਤੇ ਦੀ ਮੌਤੇ ਮਰਦੀ ਰਹਿੰਦੀ ਆ ਤੇ ਉਹਦਾ ਰਤੀ ਜਿੰਨਾ ਕਦਰ ਨਹੀਂ ਆ ਬੁੱਢੀ ਪਾਉਂਦੀ ਕਿਤੇ।
ਜਿਹੜੇ ਆਹ ਕੰਮ ਕਰਦੀ ਹੈ ਨਾ, ਇਹਦਾ ਮੁੱਲ ਪਾ ਲਾ ਤੇ ਘਰ ਦਾ ਕੰਮ ਨਾ ਜਦੋਂ ਮੈਂ ਕਹਿ ਦਿੰਦੀ ਨਾ ਕਰ, ਉਹਦਾ ਤੂੰ ਕਹਿਣਾ ਵੀ ਕੱਖ ਨਾ ਕਰ, ਕੱਖ ਨਾ ਕਰ। ਕਵਲ ਆ ਜਾ, ਬਹਿ ਜਾ ਮੇਰੇ ਸਰਾਣੇ, ਇਹੋ ਕੁਛ ਤੇਰੇ ਸਵਾਰ ਸਿਰ ਸਵਾਹ ਪਾ ਕੇ ਪਾਉਣੀ ਉਹਨੇ।
ਨੀ ਕਿਆਦੀ ਸਿਰ ਸਵਾਹ ਪਾਉਣੀ ਆ? ਰਾਜ, ਇਹੋ ਜਿਹੀਆਂ ਗੱਲਾਂ ਨਹੀਂ ਮੈਨੂੰ ਤੇਰੀਆਂ ਚੰਗੀਆਂ ਲੱਗਦੀਆਂ ਜਿਹੜੀਆਂ ਤੂੰ ਸਾਰਾ ਦਿਨ ਕਰਦੀ ਕਰਦੀ ਨੂੰ ਆਨੀ ਆ ਵੀ ਸਰਾਣੇ ਬੈਠੀ ਰਹਿੰਦੀ। ਕਿੱਦਣ ਉਹ ਮੇਰੇ ਸਰਾਣੇ ਬੈਠੀ ਤੂੰ ਵੇਖੀ ਆ? ਆ ਸੁਣ ਲਓ ਗੱਲਾਂ ਤੁਸੀਂ ਵੀ।
ਉਹ ਹੁਣ ਤੁਸੀਂ ਦੋਵੇਂ ਆਪਸ ਵਿੱਚ ਨਾ ਲੜੀ ਜਾਓ।
ਬਾਪੂ, ਇਹਨਾਂ ਨੂੰ ਸਮਝਾ, ਤੂੰ ਵੀ ਚੁੱਪ ਕਰ ਜਾ, ਨਾ ਇੰਨਾ ਰੌਲਾ ਪਾਓ ਹੁਣ। ਇਹਨੂੰ ਗੱਲ ਨੂੰ ਕਿਸੇ ਬੰਨੇ ਲਾਉਣਾ ਵਾ ਹੁਣ। ਉਹਨੂੰ ਪਤਾ ਕੁਛ ਨਹੀਂ ਨੇ ਕੁੜੀ ਨੂੰ। ਕੁੜੀ ਦਾ ਵਿਆਹ ਕਰਕੇ ਤੇ ਉਹਨੂੰ ਘਰੋਂ ਬੂਹੋਂ ਉਠਾਈਏ, ਮਾੜਾ ਚੰਗਾ ਕਰ ਦਿੰਦੇ ਉਹਦਾ।
ਕੁੜੀਆਂ ਨੂੰ ਨੀ ਪੁੱਛੀਦਾ ਹੁੰਦਾ, ਉਹਨੇ ਵਿਚਾਰੀ ਨੇ ਕਿਹੜੀ ਨਾ ਕਰਨੀ ਆ?
ਕੁੜੀਆਂ ਨੂੰ ਕੀ ਪੁੱਛਣਾ, ਵੇਖ ਕੇ ਤੇ ਚੱਲ ਵੇਖ ਲੈਂਦੀਆਂ, ਕਰਨਾ ਤਾਂ ਹੈਗਾ ਹੀ ਆ।
ਕੁੜੀਆਂ ਤੇ ਜਿੱਧਰ ਨੂੰ ਧੱਕਦੀਆਂ ਉਧਰ ਨੂੰ ਤੁਰ ਪਈਆਂ।
ਚਲੋ ਬਾਪੂ, ਵੇਖੋ ਮਾੜਾ ਚੰਗਾ ਫੇਰ ਉਹਨਾਂ ਦਾ।
ਉਹ ਆਖਿਆ ਇਹ ਸੌਖੀ ਹੋ ਜੂਗੀ ਸਗੋਂ, ਮੈਂ ਤੇ ਆਨੀ ਆ ਵੀ ਮੇਰੀ ਧੀ ਆਪਣੇ ਘਰ ਜਾਵੇ ਤੇ ਮੈਂ ਵੀ ਸੌਖੀ ਹੋਵਾਂ।
ਚੱਲ ਵੇਖ ਲੈਂਦੇ ਆ। ਮੇਜਰ ਸਿਆਂ, ਮੈਂ ਤੇ ਇੱਕੋ ਗੱਲ ਆਨਾ ਵੀ ਤੂੰ ਆਪਣੇ ਹੱਥੀਂ ਆਹ ਕਰ ਜਿਹੜਾ ਨਾ ਕਰ ਜਾ, ਛੁੱਟੀ ਤੇਰੀ ਦਿਨੋਂ ਦਿਨ ਮੁੱਕਦੀ ਜਾਣ ਡਈ ਆ। ਜਿਹੜਾ ਦਿਨ ਚੜ੍ਹਦਾ ਉਹ ਨਿਕਲ ਜਾਂਦਾ। ਬਾਕੀ ਪਤਾ ਨਹੀਂ ਕੰਪਨੀ ਚੋਂ ਕਿਹੜੇ ਵੇਲੇ ਫੋਨ ਆ ਜਾਣਾ ਵੀ ਆ ਜਾ, ਤੇ ਤੂੰ ਆਪਣੇ ਹੱਥੀਂ ਇਹ ਕਾਰਜ ਕਰਕੇ ਤੇ ਜਾਣ ਵਾਲਾ ਬਣ।
ਕਰੋ ਵਿਆਹ ਦੀਆਂ ਤਿਆਰੀਆਂ, ਮੁੰਡਾ ਤੇ ਉਹ ਢੁੱਕੂਗਾ ਜਿੱਥੇ ਮੈਂ ਚਾਹੁੰਦੀ ਆ। ਤੇ ਨਾਲੇ ਕਹਿੰਦੇ ਜਿਹੜੇ ਖੱਤ ਤੇ ਲਿਖਾਈ, ਮੈਂ ਤੇ ਇਹੋ ਜਿਹੇ ਅੱਖਰ ਲਿਖੇ ਆ, ਉਹ ਤੇ ਦੋਹਰੇ ਜੰਮ ਕੇ ਨਹੀਂ ਕੋਈ ਪੜ੍ਹ ਸਕਦਾ। ਤੁਹਾਨੂੰ ਕੀ ਪਤਾ ਲੱਗਣਾ ਵੀ ਕਿਹਦੀ ਲਿਖਾਈ ਆ, ਤੁਸੀਂ ਮੇਰੇ ਤੇ ਤਾਂ ਐਵੇਂ ਇਲਜ਼ਾਮ ਹੀ ਲਾਈ ਜਾਂਦੇ ਹੋ।
ਬਾਪੂ, ਮੇਰਾ ਤੇ ਜੀ ਕਰਦਾ ਵਾ ਇਹਨੂੰ ਏਦਾਂ ਹੀ ਕੰਨੋਂ ਫੜ ਕੇ ਨਾ ਬਾਹਰ ਕੱਢ ਕੇ ਤੇ ਭੇਜਦਾ ਇਹਨੂੰ ਕਿਸੇ ਦੇ ਘਰ ਨਾਲ ਤੋਰਦਾ ਏਦਾਂ ਹੀ। ਵਿਆਹ ਇਹਦਾ ਕਰਨਾ, ਕਿੰਨਾ ਹੀ ਖਰਚਾ ਲਾਈ ਤੇ ਵਾਧੂ।
ਚੱਲ ਕਾਹਨੂੰ ਇੰਨਾ ਗਰਮ ਹੋਈ ਜਾਂਦੇ, ਤੁਹਾਡਾ ਪਤਾ ਝੱਟ ਬੀਪੀ ਵੱਧ ਜਾਂਦਾ ਵਾ। ਤੇ 4 ਦਿਨ ਤੋਂ ਹੀ ਛੁੱਟੀ ਆਇਆ ਜੇ, ਹੱਸ ਖੇਡ ਕੇ ਕੱਢਣੀ ਆ, ਹੋਰ ਇਹਨਾਂ ਖੱਤੀ ਨੇ ਵਿੱਚ ਕਲਾ ਪਾਤੀ ਆ। ਚਲੋ ਆਓ ਅੰਦਰ ਬਹੋ ਜਾ ਕੇ ਤੇ ਮੈਂ ਬਣਾਵਾਂ ਚਾਹ ਘੁੱਟ। ਇਹਦਾ ਤੇ ਇਹੋ ਹੀ ਰੰਡੀ ਰੋਣਾ ਰਹਿਣਾ, ਇਹਨਾਂ ਨੀ ਬਸ ਚੁੱਪ ਕਰਨਾ। ਮਾਂ ਨੇ ਆਪਣੀਆਂ ਕਰੀ ਜਾਣੀਆਂ, ਧੀ ਨੇ ਆਪਣੀਆਂ ਕਰੀ ਜਾਣੀਆਂ ਵਾ।
ਵੇਖ ਲਓ ਆਪਣੇ ਨੂੰਹ ਪੁੱਤ ਦੇ ਕੰਮ, ਕਿੰਨੀਆਂ ਉਹਨਾਂ ਨੇ ਗੱਲਾਂ ਕੀਤੀਆਂ, ਤੁਸੀਂ ਇੱਕ ਵਾਰੀ ਨਹੀਂ ਬੋਲੇ। ਕਿੱਦਾਂ ਛੱਜ ਚ ਪਾ ਕੇ ਤੇ ਮੇਰੀ ਧੀ ਨੂੰ ਸੱਟਣ ਡਏ ਆ, ਤੇ ਏਦਾਂ ਨਹੀਂ ਨਾ ਇਹਨਾਂ ਨੂੰ ਕਰਨੀ ਚਾਹੀਦੀ।
ਮੈਂ ਤੈਨੂੰ ਇੱਕ ਗੱਲ ਦੱਸਾਂ, ਮੇਜਰ ਇੰਨਾ ਨਿਆਣਾ ਨਹੀਂ, ਪੜ੍ਹਿਆ ਲਿਖਿਆ ਵਾ। ਅਸੀਂ ਤੇ ਚਲੋ ਅਨਪੜ੍ਹ ਵਾਂ, ਸਾਨੂੰ ਤਾਂ ਨਹੀਂ ਪਤਾ। ਹੈਂ, ਸਾਡੀਆਂ ਅੱਖਾਂ ਤੇ ਤਾਂ ਪੱਟੀ ਬੱਝ ਸਕਦੀ ਆ, ਉਹ ਪੜ੍ਹਿਆ ਲਿਖਿਆ ਵਾ, ਹੁਣ ਸਭ ਕੁਝ ਪੜ੍ਹ ਕੇ ਤੇ ਫੇਰ ਦੱਸਿਆ ਤੁਹਾਨੂੰ। ਹੋ ਸਕਦਾ ਸਾਡੀ ਧੀ 'ਚ ਕੋਈ ਗਲਤੀ ਹੋਵੇ।
ਚੱਲ ਬਣ ਗਈ ਗੱਲ। ਮਾਵਾਂ ਧੀਆਂ ਜ਼ੋਰ ਤੇ ਬੜਾ ਲਾਇਆ ਸੀ, ਪਰ ਵਾਹ ਪੇਸ ਮੈਂ ਵੀ ਨੀ ਉਹਨਾਂ ਦੀ ਜਾਣ ਦਿੱਤੀ।
ਰਾਜ, ਕਿਹੜੀਆਂ ਸੋਚਾਂ 'ਚ ਪਈ ਆ? ਜਾ ਪਾਣੀ ਲਿਆ, ਮੇਰਾ ਤੇ ਗੱਲਾਂ ਸੁਣ ਸੁਣ ਕੇ ਸਿਰ ਪੀੜ ਹੋ ਗਿਆ ਵਾ।
ਕੋਈ ਨੀ, ਲਿਆਉਣੀ ਬਣਾਉਣੀ ਚਾਹ ਵੀ। ਪਤਾ ਸਿਰ ਪੀੜ ਇੰਨੀ ਕਰਨ ਡਈ ਆ, ਬੋਲਣੋਂ ਹਟਦੀਆਂ ਨੀ ਮਾਵਾਂ ਧੀਆਂ। ਵੇਖਿਆ ਕਵਲ ਨੇ ਕਿਤੇ ਪਾਣੀ ਪੈਣ ਦਿੱਤਾ ਆਪਣੇ ਪੈਰਾਂ ਤੇ? ਜੇ ਉਹ ਮੰਮੀ ਆ ਤੇ ਉਹਨੇ ਵੀ ਮਾਸਾ ਜਿੰਨਾ ਕਸੂਰ ਨਹੀਂ ਕੱਢਿਆ। ਅਜੇ ਡੈਡੀ ਜੀ ਗੱਲ ਨੂੰ ਸਮਝਦੇ ਆ ਵੀ ਮੇਜਰ ਦੀ ਗੱਲ ਸੱਚੀ ਆ, ਪਰ ਉਹ ਯਕੀਨ ਨਹੀਂ ਧਰਦੇ। ਚਲੋ ਤੁਸੀਂ ਬੈਠੋ ਤੇ ਮੈਂ ਲਿਆਉਣੀ ਤੁਹਾਡੇ ਵਾਸਤੇ ਪਹਿਲਾਂ ਪਾਣੀ ਤੇ ਫੇਰ ਬਣਾਉਣੀ ਆ ਮੈਂ ਚਾਹ।
ਕਿੱਦਾਂ ਤੁਸੀਂ ਮੂੰਹ ਭਰ ਕੇ ਤੇ ਕਹਿਤਾ ਵਾ ਵੀ ਕੁੜੀ ਦਾ ਵੀ ਕਸੂਰ ਹੋਣਾ ਵਾ। ਮੈਨੂੰ ਤੇ ਲੱਗਦਾ ਵਾ ਵੀ ਰਾਜ ਨੇ ਮੇਜਰ ਨੂੰ ਵੀ ਮਗਰ ਲਾ ਲਿਆ ਵਾ, ਜਿਹੜਾ ਉਹ ਵੀ ਇੰਨੀਆਂ ਗੱਲਾਂ ਕਰੀ ਜਾਂਦਾ ਵਾ।
ਮੇਜਰ ਦਾ ਬਿਲਕੁਲ ਨਾਂ ਨਹੀਂ ਲੈਣਾ। ਰਾਜ ਨੂੰ ਭਾਵੇਂ ਇੱਕ ਦੀਆਂ 10 ਹਲਾ, ਮੇਜਰ ਨਾ ਮਾੜੀ ਚੰਗੀ ਸੁਣਦਾ ਤੇ ਨਾ ਕਹਿੰਦਾ ਹੀ ਆ। ਉਹਨੂੰ ਪਤਾ ਲੱਗਾ ਤੇ ਫੇਰ ਹੀ ਉਹਨੇ ਗੱਲ ਕੀਤੀ ਆ, ਅੱਗੇ ਨਾ ਮੇਜਰ ਨੇ ਕਰਤੀ ਕੋਈ ਗੱਲ।
ਆ ਲਓ ਪਾਣੀ।
ਜਾ ਤੂੰ ਚਾਹ ਬਣਾ ਕੇ ਲਿਆ, ਮੈਂ ਲੱਕ ਸਿੱਧਾ ਕਰ ਲਾਂ ਮਾੜਾ ਜਿਹਾ।
ਚੱਲ ਪੈ ਜਾਓ ਲੰਮੇ, ਮੈਂ ਬਣਾਉਣੀ ਚਾਹ।
ਜੇ ਉਹ ਦੋਵੇਂ ਜੀ ਕਹਿੰਦੇ ਆ ਨਾ ਭਈ ਕੁੜੀ ਦਾ ਵਿਆਹ ਕਰ ਦਈਏ, ਤੇ ਚੰਗਾ ਹੋਵੋ ਕਰ ਲੈਣ ਦਈਏ। ਇਹ ਨਾ ਹੋਵੇ ਵੀ ਮੁੜ ਕੇ ਆਖਣ ਵੀ ਸਭ ਕੁਝ ਮਗਰੋਂ ਕੁੜੀ ਨੂੰ ਦੇ ਦਿੱਤਾ ਵਾ। ਫੇਰ ਵੀ ਉਹ ਕਰ ਲੈਣਗੇ ਤੇ ਚੰਗੀ ਗੱਲ ਵਾ। ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ, ਤੇ ਆਪਣੇ ਟਾਈਮ ਦੇ ਨਾਲ ਕੁੜੀ ਵੀ ਆ ਜਾਣ ਵਾਲੀ ਬਣੇ।
ਹਾਏ, ਇਦਾਂ ਕਿੱਦਾਂ ਕਰਨ ਦਵਾਂ? ਕੀ ਪਤਾ ਉਹਨਾਂ ਕਿੱਦਾਂ ਦਾ ਮਾੜਾ ਚੰਗਾ ਲੱਭ ਦੇਣਾ ਵਾ ਤੇ ਉੱਥੇ ਹੀ ਕੁੜੀ ਨੂੰ ਘਲਾ ਦੇਣਾ ਵਾ ਅਸੀਂ।
ਉਹ ਇੰਨਾ ਵੀ ਥਾਨੀ ਮਾੜੇ ਨਹੀਂ ਗੇ, ਕੋ ਨਾ ਕੋ ਸੋਚ ਕੇ ਹੀ ਕਰਨਗੇ, ਇੰਨਾ ਨਹੀਂ ਧੱਕਾ ਕਰ ਦੇਣ ਲੱਗੇ ਹੁਣ।
ਵੇਖੀਂ ਕਵਲ, ਤੂੰ ਤੇ ਮੇਰੇ ਤੇ ਇੰਨੇ ਇਲਜ਼ਾਮ ਲਾਉਂਦੀ ਸੀ ਨਾ, ਤੈਨੂੰ ਉੱਥੇ ਸੁੱਟੂੰਗੀ ਜਿੱਥੇ ਤੈਨੂੰ ਕਿਤੇ ਪਾਣੀ ਦਾ ਘੁੱਟ ਵੀ ਨਾ ਮਿਲੇ। ਤੁਹਾਨੂੰ ਤੇ ਮਾਵਾਂ ਧੀਆਂ ਨੂੰ ਨਾ ਇਹੋ ਜਿਹਾ ਤਰਸਾਉਂਗੀ। ਤੁਸੀਂ ਰਾਜ ਕਰਨ ਡੀਆਂ ਇੱਥੇ ਖਾਂਦੀਆਂ ਪੀਂਦੀਆਂ, ਅਸੀਂ ਤੇ ਕੱਖ ਕਰਦੀਆਂ ਨਹੀਂ, ਅਸੀਂ ਤੇ ਕੁਛ ਖਾਂਦੀਆਂ ਹੀ ਨਹੀਂ, ਅਸੀਂ ਤੇ ਕੁਝ ਖਾਂਦੀਆਂ ਨਹੀਂ। ਤੁਸੀਂ ਤੇ ਹੁਣ ਤਰਸੋਗੀਆਂ ਬੁਰਕੀ ਬੁਰਕੀ ਨੂੰ, ਕਿਹਦੇ ਵਾਹ ਪਈਆਂ ਰਾਜ ਦੇ?
ਰਾਜ ਨੂੰ ਜੋ ਮਰਜ਼ੀ ਕਹੀ ਜਾ, ਉਹਦਾ ਮੈਨੂੰ ਮਾਸਾ ਜਿੰਨਾ ਗੁੱਸਾ ਗਿਲਾ ਨਹੀਂ। ਉਹ ਇਹੋ ਜਿਹੇ ਕੰਮ ਕਰ ਸਕਦੀ ਆ, ਪਰ ਮੇਜਰ ਇਹੋ ਜਿਹੇ ਕੰਮ ਨਹੀਂ ਗਾ ਕਰਦਾ।
ਮਾਂ ਤੇਰੀ ਕਹਿੰਦੀ ਸੀ ਮੇਰੀ ਧੀ ਕੋ ਕੰਮ ਕਰਾਉਂਦੀ ਆ, ਉੱਥੇ ਤੂੰ ਕੰਮ ਵੀ ਕਰੇਂਗੀ ਤੇ ਨਾਲੇ ਚੀਜ਼ਾਂ ਨੂੰ ਵੀ ਤਰਸੇਂਗੀ। ਇੱਥੇ ਤੇ ਬਸ ਕੰਮ ਹੀ ਕੰਮ ਸਿਰ ਤੇ ਚੜਾਤਾ ਸੀ ਵੀ ਕਵਲ ਹੀ ਸਾਰਾ ਕਰਦੀ ਆ, ਰਾਜ ਤੇ ਕੱਖ ਕਰਦੀ ਨਹੀਂਗੀ।
ਚਲੋ ਮੇਜਰ ਤੇ ਆਂਦੇ ਨਾ ਨਹੀਂ ਮਾੜਾ ਕਰਦਾ, ਤੇ ਪਰ ਰਾਜ ਤੇ ਨਾ ਮੈਨੂੰ ਮਾਸਾ ਜਿੰਨਾ ਯਕੀਨ ਨਹੀਂਗਾ ਵੀ ਉਹ ਵੀ ਸਾਡਾ ਕੁਛ ਚੰਗਾ ਸੋਚੂਗੀ। ਉਹ ਨਹੀਂ ਸਾਡਾ ਕੁਛ ਚੰਗਾ ਸੋਚਦੀ।
ਚੱਲ ਕੰਤੋ, ਜਾਣ ਦੇ ਤੂੰ ਇਸ ਗੱਲ ਨੂੰ, ਨਾ ਜਿੱਦ ਕਰੀ ਜਾ। ਉਹ ਵੇਖ ਲਾ ਵੀ ਉਹਨਾਂ ਨੂੰ ਵੀ ਉਡੀਕੀ ਜਾਣ ਡੇ, ਉਹ ਵੀ ਆਪਣਾ ਨਹੀਂ ਮੁੜੇ। ਕੀ ਪਤਾ ਉਹ ਬਾਹਰੋਂ ਬਾਹਰ ਹੀ ਨਹੀਂ ਹੋ ਕੇ ਚਲੇ ਗਏ, ਉਹਨਾਂ ਨੂੰ ਕਿਸੇ ਗੱਲ ਦਾ ਪਤਾ ਲੱਗ ਹੀ ਨਹੀਂ ਗਿਆ। ਬਾਕੀ ਇਹ ਆ ਵੀ ਰਿਸ਼ਤਾ ਤੇ ਕੋਈ ਨੇਪਰੇ ਚੜ੍ਹ ਨਹੀਂ ਡਿਆ, ਜਿਹੜਾ ਵੀ ਆਉਂਦਾ ਉਹੋ ਹੀ ਮੁੜ ਜਾਂਦਾ।
ਪਤਾ ਨਹੀਂ ਕਿਉਂ ਮੈਨੂੰ ਏਦਾਂ ਮਹਿਸੂਸ ਹੁੰਦਾ ਵਾ ਵੀ ਜਿੱਦਾਂ ਮੈਨੂੰ ਕਿਸੇ ਨੇ ਫਸਾਇਆ ਵਾ, ਤੇ ਸ਼ੱਕ ਵੀ ਸਾਰਾ ਮੇਰਾ ਭਾਬੀ ਤੇ ਜਾਂਦਾ ਵਾ। ਤੇ ਕੋਈ ਨਹੀਂ ਭਾਬੀ ਜੀ, ਜੇ ਤੁਸੀਂ ਏਦਾਂ ਖੁਸ਼ ਵਾ ਨਾ ਤੇ ਰਹਿ ਲਓ। ਮੈਂ ਆਪਣੇ ਵੀਰ ਦਾ ਘਰ ਨਹੀਂ ਉਜਾੜਨਾ ਚਾਹੁੰਦੀ ਵੀ, ਨਹੀਂ ਤੇ ਸੱਚਾਈ ਤੇ ਮੈਂ ਆਪਣੀ ਅੱਜ ਸਾਬਤ ਕਰਦਾ, ਭਾਵੇਂ ਜਿੱਥੋਂ ਤੱਕ ਮੈਨੂੰ ਮਰਜ਼ੀ ਜ਼ੋਰ ਲੱਗ ਜਾਂਦਾ, ਭਾਵੇਂ ਟਾਈਮ ਲੱਗ ਜਾਂਦਾ, ਪਰ ਮੈਂ ਆਪਣੀ ਸੱਚਾਈ ਸਾਬਤ ਕਰ ਦੇਣੀ ਸੀ।
ਥੋੜਾ ਬਾਹਲਾ ਆਪਣੀ ਧੀ ਦਾ ਵੀ ਕਸੂਰ ਕੱਢਿਆ ਕਰ, ਤੂੰ ਉਹਨੂੰ ਬਹੁਤਾ ਭੂਏ ਨਾ ਚੜਾਇਆ ਕਰ।
ਤੁਸੀਂ ਤੇ ਨਾ ਫੇਰ ਕੁੜੀ ਦਾ ਹੀ ਕਸੂਰ ਕੱਢਣ ਡੈ ਪਏ ਈ ਉਹਨਾਂ ਦੇ ਮਗਰ ਲੱਗ ਕੇ। ਕੀ ਉਹਦੇ ਵਿੱਚ ਕਸੂਰ ਵਾ?
ਕਵਲ ਨੂੰ ਮੈਂ ਮਾੜੀ ਨਹੀਂ ਕਹਿਣਾ, ਪਰ ਇਹ ਉਮਰ ਹੀ ਇਦਾਂ ਦੀ ਹੁੰਦੀ ਆ, ਨਿਆਣੇ ਕੋਲ ਗਲਤੀ ਹੋ ਜਾਂਦੀ ਆ। ਗਲਤੀ ਜੇ ਨਿਆਣੇ ਕੋਲ ਹੋ ਗਈ, ਸੁਧਾਰਨਾ ਸਾਡਾ ਫਰਜ਼ ਵਾ।
ਮੇਰੀ ਸੱਚਾਈ ਸਾਹਮਣੇ ਆਉਣਾ ਕਰਕੇ ਤੁਹਾਡਾ ਝੂਠ ਫੜਿਆ ਜਾਵੇ ਤੇ ਮੇਰੇ ਵੀਰ ਦਾ ਹੱਸਦਾ ਵਸਦਾ ਘਰ ਉੱਜੜ ਜੇ। ਮੈਂ ਤੇ ਇਹੋ ਚਾਹੁੰਦੀ ਆ ਵੀ ਮੇਰੇ ਵੀਰ ਦਾ ਘਰ ਵਸਦਾ ਰਵੇ, ਤੁਸੀਂ ਖੁਸ਼ ਰਹੋ। ਮੈਂ ਰੱਬ ਦੇ ਭਾਣੇ 'ਚ ਖੁਸ਼ ਰਹਿ ਲੂੰਗੀ, ਜਿੱਥੇ ਉਹ ਰੱਖੂਗਾ ਨਾ ਉੱਥੇ ਹੀ ਖੁਸ਼ ਵਾਂ ਮੈਂ। ਮੇਰੀ ਕਿਸਮਤ ਵਿੱਚ ਜੇ ਦੁੱਖ ਲਿਖੇ ਆ ਨਾ ਤੇ ਮੈਂ ਝੋਲੀ ਅੱਡ ਕੇ ਪਵਾ ਲੂੰਗੀ।
ਉਹਦੀ ਜ਼ਿੰਦਗੀ ਨੂੰ ਸਹੀ ਕਰ ਲਈਏ, ਕੀ ਪਤਾ ਸ਼ਦੈਣ ਕੋਈ ਕਿੱਦਾਂ ਦਾ ਲੱਭ ਕੇ ਬੈਠੀ ਆ, ਭਰਾ ਭਰਜਾਈ ਏਡਾ ਤਾਂ ਨਹੀਂ ਆ ਵੀ ਮਾੜਾ ਸੋਚ ਲੈਣ ਲੱਗੇ। ਸਿਆਣਿਆਂ ਆਖਿਆ ਜੇ ਕੋਈ ਆਪਣਾ ਸੁੱਟੂ ਤੇ ਛਾਵੇਂ ਸੁੱਟੂ, ਧੁੱਪੇ ਨਹੀਂ ਸੁੱਟ ਦੇਣ ਲੱਗਾ।
ਵੇਖ ਲੋ, ਮਰਜ਼ੀ ਕਰੋ ਆਪਣੀ, ਮੇਰੀ ਕਿਹੜੀ ਤੁਹਾਂ ਮੰਨਣੀ? ਨਾ ਸਾਰੀ ਉਮਰ ਮੰਨੀ ਆ ਤੇ ਨਾ ਤੁਹਾਂ ਮੰਨਣੀ ਆ। ਕਰਨਾ ਤੇ ਤੁਸੀਂ ਉਹ ਕਹੋ ਆ ਜੋ ਤੁਹਾਡੇ ਨੂੰਹ ਪੁੱਤ ਨੇ ਆਖਿਆ। ਮੇਰਾ ਕਿਹੜਾ ਕਿਸੇ ਨੇ ਸਾਰੀ ਉਮਰ ਤੇ ਮੰਨੀ ਨਹੀਂ ਕਿਤੇ।
ਜਸ਼ਨ ਦੇ ਡੈਡੀ, ਮੋਹਰੇ ਹੋ ਕੇ ਅਸੀਂ ਤੁਰ ਤੇ ਪਏ ਆ ਤੇ ਮੰਮੀ ਦਾ ਐਡਾ ਮੂੰਹ ਹੋਣਾ ਵਾ, ਉਹਨੇ ਆਖਣਾ ਆਪਣੀ ਮਰਜ਼ੀ ਜੀ ਕਰੀ ਜਾਂਦੇ ਆ। ਅਸੀਂ ਆਪਣੀ ਉਹਦਾ ਮਰਜ਼ੀ ਨਾਲ ਤੇ ਕਰਨ ਡਏ ਆ ਵੀ ਚਲੋ ਵਧੀਆ ਹੋ ਜੇ, ਜੇ ਵਿਆਹੀ ਜਾਵੇ ਤੇ।
ਉਹ ਤਾਂ ਕਾਹਦਾ ਗੁੱਸਾ ਕਰਨਾ, ਕੋਈ ਗੱਲ ਨਹੀਂ, ਦੋ ਚਾਰ ਦਿਨ ਆਪੇ ਕਰਨਾ ਵਾ, ਮੁੜ ਕੇ ਜਦੋਂ ਵਿਆਹ ਕਰਤਾ ਕੁੜੀ ਘਰ ਚਲ ਜਾਣੀ, ਉਹਨੇ ਕਾਹਦਾ ਗੁੱਸਾ ਕਰਨਾ ਵਾ?
ਹੈ ਤੇ ਸਹੀ ਆ, ਪੈਸਾ ਵੀ ਸਾਰਾ ਆਪਣੇ ਕੋਲੋਂ ਲਾਉਣਾ, ਫੇਰ ਵੀ ਸਾਨੂੰ ਉਹਨੇ ਬੁਰੇ ਹੀ ਬਣਾਈ ਜਾਣਾ ਵਾ ਇਹਨੇ।
ਉਹ ਕੋਈ ਨਹੀਂ, ਇਹ ਮਾਤਾ ਇਦਾਂ ਹੀ ਕਰਦੀਆਂ ਹੁੰਦੀਆਂ ਵਾ, ਇਹਨਾਂ ਦੀ ਨਹੀਂ ਸੋਚੀ ਜਾਂਦਾ ਕੀ ਬੋਲੀ ਜਾਂਦੀਆਂ।
ਵੇਖ ਲੋ, ਸਾਰੀ ਦਿਹਾੜੀ ਲੰਘ ਗਈ ਆ, ਅਜੇ ਤੱਕ ਨਹੀਂ ਆਏ। ਤੇ ਜੇ ਮੈਂ ਨਹੀਂ ਤੇ ਤੁਸੀਂ ਵੀ ਆਖਦੇ ਵੀ ਤੂੰ ਐਵੇਂ ਬੋਲਦੀ ਰਹਿਨੀ ਆ।
ਉਹ ਚੱਲ ਉਹ ਗਏ ਸ਼ਹਿਰ, ਲੱਗ ਹੀ ਜਾਂਦਾ ਟਾਈਮ, ਕੋਈ ਨਹੀਂ ਆ ਜਾਂਦੇ ਆ, ਕਾਹਨੂੰ ਟੈਨਸ਼ਨ ਲੈਣ ਡਈ ਆ?
ਕੋਈ ਟਾਈਮ ਕ ਟਾਈਮ ਵੀ ਵੇਖੀਦਾ ਹੁੰਦਾ ਵਾ, ਕੋਈ ਪਿੱਛੇ ਦਾ ਫਿਕਰ ਵੀ ਕਰੀਦਾ ਹੁੰਦਾ ਵੀ ਘਰ ਵੀ ਕੋਈ ਕੰਮ ਵਾ।
ਕਾਹਦਾ ਰੌਲਾ ਪਾਤਾ ਮੰਮੀ?
ਆ ਹੀ ਗਏ ਆ।
ਕੋਈ ਨਹੀਂ, ਰੌਲਾ ਤੇ ਕੋਈ ਨਹੀਂ ਪਾਇਆ, ਮੈਂ ਇਹੋ ਆਖਣ ਡਈ ਵੀ ਕਿਸੇ ਧਿਆਨ ਵਿੱਚ ਹੀ ਆ, ਅਜੇ ਮੁੜੇ ਨਹੀਂ ਗੇ।
ਤੁਹਾਨੂੰ ਪਤਾ ਫਿਰ ਨਿੱਕਾ ਨਿੱਕਾ ਸਮਾਨ ਲੈਂਦਿਆਂ ਟਾਈਮ ਲੱਗ ਜਾਂਦਾ ਵਾ। ਡੈਡੀ ਜੀ, ਆਹ ਚੂੜਾ ਵਾ।
ਵਾਹਿਗੁਰੂ ਮਹਾਰਾਜ ਕਰਮੀ ਭਾਈ ਕੀ ਕਰੇ।
ਤੇ ਆਹ ਕਲੀਰੇ ਇਹਦੇ ਵਿੱਚ ਵਾ।
ਅੱਛਾ।
ਹਾਂਜੀ, ਇਹ ਫਿਰ ਮੈਂ ਗੱਡੀ 'ਚ ਸਮਾਨ ਕੱਢ ਲਿਆ ਵਾ, ਮੈਂ ਕਿਹਾ ਸਗਨਾਂ ਭਗਾ ਹੁੰਦਾ ਵਾ ਤੇ ਨਿੱਕਾ ਨਿੱਕਾ ਕੱਢ ਲਵਾਂ। ਜਸ਼ਨ ਹੀ ਤੁਹਾਨੂੰ ਪਤਾ ਨਿਆਣਾ ਵਾ ਤੇ ਐਵੇਂ ਛੇੜੂਗਾ, ਤੇ ਮੈਂ ਇਹਨੂੰ ਬਾਰੀ 'ਚ ਰੱਖ ਲੈਨੀ ਆ। ਤੇ ਮੰਮੀ ਤੁਸੀਂ ਵੇਖ ਲਓ।
ਚੰਗਾ ਭਲਾ, ਬਹੁਤ ਵਧੀਆ ਵਾ।
ਮਾਤਾ, ਤੂੰ ਵੀ ਵੇਖ ਲੈ ਸਮਾਨ, ਤੈਨੂੰ ਨੀ ਚਾਅ ਚੜਿਆ ਕੁੜੀ ਦਾ ਵਿਆਹ ਵਾ?
ਮੈਨੂੰ ਨਹੀਂ ਚਾਅ ਚੜਿਆ, ਮੇਰੀ ਧੀ ਨਾਲ ਤੇ ਤੁਸੀਂ ਧੱਕਾ ਕਰਨ ਡਏ ਈ ਓ।
ਮਾਤਾ, ਸੁਣ ਲੈ ਗੱਲ, ਇੱਕ ਤਾਂ ਅਸੀਂ ਅੱਗੇ ਦਾ ਅੱਗੇ ਲਾ ਕੇ ਕੰਮ ਕਰਨ ਡਏ ਆ, ਅਸੀਂ ਇਹ ਪੈਰ ਪਛਾਂ ਕਰ ਲੈਣਾ ਹੀ ਓ, ਫੇਰ ਮੁੜ ਕੇ ਕਰਦੀ ਨਹੀਂ ਜਿੱਥੇ ਮੈਂ ਕਰਨਾ ਹੀ ਓ।
ਮੰਮੀ, ਸਾਰੇ ਕੰਮ ਅਸੀਂ ਮੋਹਰੇ ਹੋ ਕੇ ਕਰਨ ਡਏ ਆ। ਜਿਉਂ ਸਿਖਰ ਦੁਪਹਿਰ ਦੇ ਅਸੀਂ ਘਰੋਂ ਨਿਕਲੇ ਆ, ਤੁਹਾਨੂੰ ਪਤਾ ਦੁਕਾਨਾਂ ਤੇ ਮਾਸਾ ਮਾਸਾ ਸਮਾਨ ਲੈਂਦਿਆਂ ਕਿੰਨਾ ਟਾਈਮ ਲੱਗਦਾ ਵਾ, ਤੇ ਤੁਸੀਂ ਆਉਂਦਿਆਂ ਫੇਰ ਸਾਡੇ ਦੁਆਲੇ ਹੋ ਗਏ ਆ। ਅਸੀਂ ਮਾੜਾ ਕਰਨ ਡਏ ਆ? ਹੁਣ ਡੈਡੀ ਨੇ ਵਿੱਚ ਆ, ਡੈਡੀ ਨੇ ਵੇਖ ਲਿਆ, ਤੇ ਤੁਸੀਂ ਇੱਕ ਵਾਰੀ ਹੱਥ ਪਾ ਕੇ ਨਹੀਂ ਸਮਾਨ ਨੂੰ ਵੇਖਿਆ। ਇਹ ਤੁਹਾਡੇ ਵਾਸਤੇ ਲੈਕੀ ਵਾਲਾ ਕੰਮ ਨਹੀਂ ਹੈਗਾ।
ਮਾਤਾ, ਜੇ ਕੋਈ 19 21 ਹੋ ਗਈ ਨਾ ਮੁੜ ਕੇ, ਅਸੀਂ ਜ਼ਿੰਮੇਵਾਰੀ ਨਹੀਂ ਲੈਣੀ। ਉਹ ਕੋਈ ਗੱਲ ਹੋ ਗਈ ਤਾਂ ਤੂੰ ਹੀ ਜ਼ਿੰਮੇਵਾਰ ਹੋਏਂਗੀ।
ਕੰਤੋ, ਕੋ ਸਿਆਣੀ ਬਣ, ਮੁੰਡਾ ਨਿਆਣਾ ਨਹੀਂਗਾ, ਮੁੰਡਾ ਲਾਇਕ ਵਾ, ਸਭ ਕੁਝ ਜਾਣਦਾ ਵਾ। ਤੇ ਤੂੰ ਵੇਖ ਲੈ ਵੀ ਜੇ ਕੋਈ ਉਹੋ ਜਿਹਾ ਕੰਮ ਹੋ ਗਿਆ, ਉਹਨਾਂ ਲੱਤ ਨਹੀਂ ਲਾਉਣੀ ਕੱਲ ਨੂੰ, ਫੇਰ ਰੋਂਦੀ ਫਿਰੇਂਗੀ। ਕੋਈ ਵੇਲਾ ਕੁਵੇਲਾ ਵੀ ਵੇਖ ਲਿਆ ਕਰ, ਮੁੰਡਾ ਕਿੰਨੀਆਂ ਚਾਅ ਰੀਝਾਂ ਨਾਲ ਕਰਨ ਡਿਆ ਤੇ ਜੇ ਉਹ ਤਕਾਲੀ ਪਈ ਆਏ ਆ ਤੇ ਤੂੰ ਆਉਂਦਿਆਂ ਨੂੰ ਫੇਰ ਮੱਥੇ ਵੱਟ ਪਾਇਆ ਵਾ, ਕੁਛ ਥੋੜਾ ਜਿਹਾ ਸੋਚ ਲਿਆ ਕਰ।
ਰਾਜ ਤੇ ਚੋਕਾ ਸਮਾਨ ਨਾ ਅੰਦਰ ਰੱਖ ਹੁਣ।
ਮੈਂ ਰੱਖ ਤੇ ਦਿੰਨੀ ਆ, ਮੰਮੀ ਨਾਲ ਤੇ ਇਹੋ ਕੰਮ ਰਹਿਣਾ, ਕਿਤੇ ਪਾਣੀ ਨਹੀਂ, ਕਿਤੇ ਧਾਣੀ ਨਹੀਂ, ਕਿਤੇ ਪੁੱਛਿਆ, ਰੌਲਾ ਹੀ ਬਸ ਇੱਕੋ ਗੱਲ ਫੜ ਲੈਣੀ, ਇੰਨਾ ਨਹੀਂ ਗੱਲ ਨੂੰ ਪੁੰਜੇ ਕਿਤੇ ਡਿੱਗਣ ਦੇਣਾ। ਚੱਲ ਮੈਂ ਰੱਖਦੀ ਆ ਹੁਣ ਅੰਦਰ ਇਹਨੂੰ।
ਪਾਣੀ ਤੋਂ ਤੇ ਆਈ ਤੇ ਨਹੀਂ ਆਈ, ਪਾਣੀ ਪੀ ਕੇ ਆਈ ਹੋਣੀ ਆ।
ਆਹ ਤੇਰੇ ਮੁੰਡੇ ਨੇ ਮੈਨੂੰ ਤਾਂ ਜੂਸ ਪਿਆਏ ਆ ਨਾ।
ਨਹੀਂ, ਜੂਸ ਨਹੀਂ ਪਿਆੜਿਆ ਤਾਂ ਮੈਂ ਨਹੀਂ ਤੁਰੀ ਫਿਰਦੀ ਰਹੀ।
ਚੱਲ ਕੌਲ ਦੇ ਵੀ ਜ਼ਖਮਾਂ ਦੇ ਨਾ ਲੂਣ ਛਿਣਕਦੀ ਆ। ਮਾਂ ਨੂੰ ਵੀ ਬੜਾ ਵਿਆਹ ਦਾ ਚਾਅ ਸੀ, ਚਾਅ ਦੇ ਵਿਆਹ 'ਚ ਨਾ ਕੁੜੀ ਦੀ ਬੜੀ ਲੁਤਰੋ ਚੱਲਣ ਲੱਗ ਪਈ ਸੀ। ਚੱਲ ਹਾਂ ਇਹਨੂੰ ਮੈਂ ਵਿਖਾਲਾਂ, ਇਹਦੇ ਜਿਹੜੇ ਖੰਭ ਉੱਡਣ ਨਿਕਲੇ ਆ ਨਾ, ਇਹਦੇ ਮੈਂ ਕੱਟਦੀ ਆ।